ਧੁੰਨ ਸਾਹਿਬ, ਸ਼ੁਰੂਆਤ ਇੱਥੋਂ ਕਰ ਲੈਂਦੇ ਆ। ਕਹਿੰਦੇ ਕਿ ਜਿਹੜਾ 5 ਕਰੋੜ ਰੁਪਈਆ ਕੱਲੇ ਕੱਲੇ MLA ਨੂੰ ਮਿਲਣਾ, ਆਪੋਜੀਸ਼ਨ ਕਹਿੰਦੀ ਹੈ ਕਿ ਅਸੀਂ ਇੱਕੋ ਪਿੰਡ ਤੇ ਲਾ ਦਿੰਦੇ ਸੀ। ਕਿਵੇਂ ਵੇਖਦੇ ਹੋ ਜੀ?
ਮੇਰੇ ਵੀਰ, ਇਹ ਜਿਹੜਾ 5 ਕਰੋੜ ਆ, ਉਹਨਾਂ ਨੂੰ ਕਹੋ ਵੀ ਇਹ 5 ਕਰੋੜ ਸਿਰਫ MLA ਨੂੰ ਇਸ ਕਰਕੇ ਦਿੱਤਾ ਵਾ ਕਿ ਜਦੋਂ ਪਿੰਡਾਂ ਵਿੱਚ ਜਾਂਦੇ ਆ, ਕੋਈ ਬੱਚਾ ਜਿਹੜਾ ਉਹ ਸਪੋਰਟਸ ਦਾ ਸਮਾਨ ਮੰਗਦਾ ਵਾ ਜੀ, ਕੋਈ ਬੱਚਾ ਲਾਇਬ੍ਰੇਰੀ, ਕਈ ਭੈਣ ਭਰਾ ਡਿਮਾਂਡ ਕਰਦੇ ਆ, ਇਹ ਉਹਨਾਂ ਕੰਮਾਂ ਲਈ ਪੈਸੇ ਆ। 7 ਕਰੋੜ ਰੁਪਈਆ ਇਕੱਲੇ ਰਾਜੋਕੇ ਪਿੰਡ 'ਚ ਲਾਤਾ, ਉਹ ਕਿੱਥੋਂ ਆਏ ਆ? ਇਸ ਕਰਕੇ ਵੀਰੇ ਉਹਨਾਂ ਨੂੰ ਕੋਲ ਹੁਣ ਗੱਲ ਕੋਈ ਹੈਗੀ ਨਹੀਂ। ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਜੇ ਵੀਰੇ ਉਹ ਵਿਰੋਧੀਆਂ ਨੇ ਕੰਮ ਕੀਤੇ ਹੁੰਦੇ ਭਰਾਵਾ, 50 ਕਿਲੋਮੀਟਰ, ਤੁਸੀਂ ਮੇਰੇ ਉਦਣ ਦੇ ਹੀ ਨਾਲ ਜੇ, 50 ਕਿਲੋਮੀਟਰ ਸੜਕਾਂ ਮੈਂ ਆਹ ਨੀਂਹ ਪੱਥਰ ਰੱਖਣ ਲੱਗਾ ਵਾਂ, 100 ਕਿਲੋਮੀਟਰ ਦੀ ਅਜੇ ਹੋਰ ਡਿਮਾਂਡ ਆ, ਤੇ ਉਹ ਕਿੱਥੇ ਕੰਮ ਕਰਦੇ ਰਹੇ? ਰਾਤ ਸੁੱਤੇ ਪਏ ਹੀ ਕੰਮ ਕਰੀ ਗਏ ਆ। ਉਹ ਮਾਰਦੇ ਸੀ ਝੂਠ। ਉਹ ਨੀਂਹ ਪੱਥਰ ਵੀ ਜਦੋਂ ਇੱਥੇ ਮੈਂ ਤੁਹਾਨੂੰ ਕਿੰਨੇ ਵਿਖਾ ਦੇਣਾ ਵਾ, ਸੁੱਟ ਕੇ ਢੇਰੀ ਬਜਰੀ ਦੀ ਨੀਂਹ ਪੱਥਰ ਰੱਖ ਕੇ ਗਾਂਹ ਜਾਂਦੇ, ਮੁੜ ਕੇ ਕੌਣ ਪੁੱਛਦਾ ਸੀ? ਜਿਹੜਾ ਨੀਂਹ ਪੱਥਰ ਰੱਖਾਂਗੇ, ਜੇ ਸੜਕ ਨਾ ਬਣੀ ਹੋਊਗੀ ਤਾਂ ਸਿਆਸਤ ਤੇ ਛੱਡ ਦੂੰ ਮੇਰਾ ਵੀ। ਪਰ ਇਹ ਵੀਰੇ ਲੋਕ ਮੈਨੂੰ ਕੋਈ ਸਰਵਣ ਧੁੰਨ ਦਾ ਕੋਈ ਉਹਨਾਂ ਨੂੰ ਚੰਮ ਨਹੀਂ ਚੰਗਾ ਲੱਗਦਾ। ਸਰਵਣ ਧੁੰਨ ਦੇ ਉਹਨਾਂ ਨੂੰ ਕੰਮ ਚੰਗੇ ਲੱਗਦੇ ਆ। ਮੈਂ ਲੋਕਾਂ ਦੇ ਵਿਕਾਸ ਦੀ ਗੱਲ ਕਰਦਾ, ਮੈਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦਾ, ਮੈਂ ਸਕੂਲਾਂ ਦੀ ਗੱਲ ਕਰਦਾ। ਤੇ ਉਹ ਤਾਂ ਲੋਕ ਸਾਰੀ ਉਮਰ ਲੜਾਉਂਦੇ ਰਹੇ ਤੇ ਪਰਚਿਆਂ 'ਚੋਂ ਨਹੀਂ ਵੇਹਲ ਮਿਲਦੀ ਲੋਕਾਂ ਤੋਂ। ਜਿੱਦਣ ਦਾ ਤੁਹਾਡਾ ਭਰਾ MLA ਬਣਿਆ, ਕੋਈ ਨਜਾਇਜ਼ ਪਰਚਾ ਦੱਸ ਕੇ ਵਿਖਾਓ, ਕਿਸੇ ਨੂੰ ਲੜਾਇਆ ਹੋਵੇ ਦੱਸ ਕੇ ਵਿਖਾਓ। ਉਹ ਤਾਂ ਲੋਕਾਂ ਨੂੰ ਲੜਾ ਲੜੂ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਸੀ। ਅੱਜ ਮੇਰਾ ਵੀਰ ਲੋਕਾਂ ਦੇ ਰਾਜ਼ੀਨਾਮੇ ਕਰਾਈਦੇ ਆ, ਲੋਕਾਂ ਨੂੰ ਬਿਠਾਇਆ ਸ਼ਾਂਤੀ ਨਾਲ। ਖੇਮਕਰਨ ਹਲਕਾ ਇੱਕ ਸਭ ਤੋਂ ਵੱਡੀ ਮੈਂ ਆਪਦੀ ਜੇ ਪ੍ਰਾਪਤੀ ਗਿਣਦਾ ਨਾ ਮੇਰਾ ਵੀਰ, ਵਿਕਾਸ ਤਾਂ ਮੈਂ ਕਰਾਉਣਾ ਹੀ ਕਰਾਉਣਾ, ਸਭ ਤੋਂ ਵੱਡੀ ਪ੍ਰਾਪਤੀ ਇਹ ਆ, ਅੱਜ ਮੇਰੇ ਹਲਕੇ ਦੇ ਭੈਣ ਭਰਾ ਲੋਕ ਜਿਹੜੇ ਆ, ਉਹ ਸਿਰ ਜੋੜ ਕੇ ਬੈਠਣ ਲੱਗ ਪਏ। ਲੋਕਾਂ ਦੀਆਂ ਲੜਾਈਆਂ ਹਟ ਗਈਆਂ, ਲੋਕਾਂ ਦੇ ਝੂਠੇ ਪਰਚੇ ਦਰਜ ਜਿਹੜੇ ਹੁੰਦੇ ਸੀ, ਉਹ ਮੇਰੇ ਵੀਰ ਰਾਜਨੀਤੀ ਖਤਮ ਕਰਤੀ ਖੇਮਕਰਨ ਹਲਕੇ 'ਚ।
MLA ਸਰਦਾਰ ਸਰਵਣ ਸਿੰਘ ਧੁੰਨ ਪਰਚਿਆਂ ਦੀ ਰਾਜਨੀਤੀ, ਲੜਾਈ ਝਗੜੇ ਦੀ ਰਾਜਨੀਤੀ, ਇਸ ਰਾਜਨੀਤੀ ਵਿੱਚ ਕਿਹੋ ਜਿਹਾ ਵਿਸ਼ਵਾਸ ਰੱਖਦੇ ਨੇ, ਦੱਸਿਓ ਜ਼ਰੂਰ। ਇੱਕ ਹਰ MLA ਨੇ ਜਿਹੜੇ ਆਪਣੇ ਕੁਝ ਟੀਮ ਜਿਹੜੀ ਅੱਗੇ ਲਗਾਈ ਹੁੰਦੀ ਆ, ਉਹ ਵੀ ਕੰਮ ਕਰ ਰਹੀ, ਉਸ ਤੇ ਵੀ ਨਜ਼ਰ ਹੈ ਕਿ ਕੱਲੇ ਕੱਲੇ ਵਰਕਰ ਤੱਕ ਟੀਮ ਦੇ ਨਾਲ ਤੁਹਾਡੀ ਵੀ ਤਿੱਖੀ ਨਜ਼ਰ ਰਹਿੰਦੀ ਹੈ? ਕਈ ਵਾਰ ਵਰਕਰ ਦਾ ਉਲਾਂਭਾ ਹੁੰਦਾ, ਮੈਨੂੰ ਤਾਂ ਮੇਰਾ ਨਾ ਫੋਨ ਚੁੱਕਿਆ, ਨਾ ਮਿਲੇ ਨੇ।
ਟੀਮ ਦੇ ਵੀਰੇ ਹੁਣ ਇਹ ਆ ਵੀ ਮੈਂ ਤੇ ਆਪ ਦਾ ਢਿੱਡ ਪਾੜ ਕੇ ਹੀ ਵਿਖਾ ਸਕਦਾ ਲੋਕਾਂ ਨੂੰ, ਮੇਰੇ ਤੇ ਚੌਲ ਤੇ ਦਾਲ ਹੀ ਨਿਕਲਣੀ ਹੈ ਮੇਰਾ ਵੀਰ। ਮੈਂ ਤੇ ਲੋਕਾਂ ਵਾਂਗੂ ਠੱਗੀ ਨਹੀਂ ਕੀਤੀ, ਮੈਂ ਸਰਪੰਚੀਆਂ 'ਚ ਲੋਕਾਂ ਤੋਂ ਪੈਸੇ ਨਹੀਂ ਖਾਧੇ, ਮੈਂ ਇਹਨਾਂ ਵਾਂਗੂ ਲੋਕਾਂ ਤੋਂ ਕੰਮ ਕਰਾਉਣ ਦੇ ਪੈਸੇ ਨਹੀਂ ਲਏ। ਇੱਕ ਬੰਦਾ ਕੱਢ ਕੇ ਲਏ, ਉਦਣ ਰਾਜਨੀਤੀ ਛੱਡ ਦੂੰ।
ਧੁੰਨ ਸਾਹਿਬ, ਮੁੱਖ ਮੰਤਰੀ ਸਾਹਿਬ ਇਹ ਬਹੁਤ ਵਧੀਆ ਇੱਕ ਗੱਲ ਕਰਦੇ ਹੁੰਦੇ ਨੇ ਕਿ ਸ਼ਮਸ਼ਾਨ ਘਾਟ ਦੀਆਂ ਜਿਹੜੀਆਂ ਕੰਧਾਂ ਨੇ, ਉਹ ਉੱਚੀਆਂ ਚੱਕਣੀਆਂ ਕਾਹਦੇ ਵਾਸਤੇ ਆ? ਕਿਉਂਕਿ ਜਿਹੜੇ ਤਾਂ ਅੰਦਰ ਆ ਉਹ ਬਾਹਰ ਨਹੀਂ ਆ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਪਰ ਇੱਥੇ ਇੱਕ ਇੱਥੋਂ ਦੇ ਨੌਜਵਾਨਾਂ ਦੀ ਇੱਕ ਡਿਮਾਂਡ, ਇੱਕ ਮੰਗ ਹੈ ਕਿ ਸਾਡਾ ਐਸਸੀ ਵੀਰਾਂ ਦਾ ਜਿਹੜਾ ਅਮਰਕੋਟ ਰੋਡ ਤੇ ਸ਼ਮਸ਼ਾਨ ਘਾਟ ਹੈ, ਉਸ ਦੀਆਂ ਕੰਧਾਂ ਜ਼ਰੂਰ ਚੁੱਕੀਆਂ ਜਾਣ, ਕਿਉਂਕਿ ਜਦੋਂ ਖੁਦਾ ਨਾ ਖਾਸਤਾ, ਰੱਬ ਨਾ ਕਰੇ, ਕੋਈ ਅੰਤਿਮ ਸੰਸਕਾਰ ਹੁੰਦਾ ਹੋਵੇ ਤਾਂ ਕਿਸਾਨਾਂ ਦੀ ਜਿਹੜੀ ਨੇੜੇ ਫਸਲ ਉਹਨੂੰ ਅੱਗ ਲੱਗਣ ਦਾ ਡਰ ਹੈ। ਕਿਵੇਂ ਵੇਖਦੇ ਹੋ ਜੀ?
ਨਹੀਂ ਵੀਰੇ, ਜਿਹੜੀ ਉਹ ਗੱਲਾਂ ਵਾ ਜੀ, ਵੇਖੋ, ਸੀਐਮ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਕੀਤੀ।
ਜੀ, ਜੀ।
ਉਹ ਕਹਿੰਦੇ ਜਿਹੜੇ ਆਪਾਂ ਵੱਡੇ ਵੱਡੇ ਜਿਹੜੇ ਛੱਤ ਲੈਂਦੇ, ਕੰਧ ਜਿਹੜੀ ਓਨੀ ਕੁ ਕੰਧ ਕਰੋ ਜਿਹਦੇ ਨਾਲ ਮਤਲਬ ਜਿਹੜੀ ਜੱਚਦੀ ਹੋਵੇ ਗੱਲ।
ਜੀ, ਜੀ, ਜੀ।
ਵੀਰੇ, ਮੇਰਾ ਇੱਕੋ ਹੀ ਨਾਅਰਾ ਵੀ ਵਿਕਾਸ।
ਜੀ।
ਮੇਰਾ ਕੋਈ ਦੂਜਾ ਨਾਅਰਾ ਹੀ ਨਹੀਂ। ਮੈਂ ਤਾਂ ਲੋਕਾਂ ਨੂੰ ਇੱਕੋ ਹੀ ਗੱਲ ਕਰਨੀ ਆ ਵੀ ਭਾਈ, ਜੇ ਤੇ ਮੇਰੇ ਤੁਹਾਨੂੰ ਕੰਮ ਚੰਗੇ ਲੱਗੇ ਆ ਤੇ ਮੇਰੇ ਵੀਰ ਮੈਨੂੰ ਵੋਟ ਪਾ ਦਿਓ, ਜੇ ਮੈਂ ਵਿਕਾਸ ਨਹੀਂ ਕਰਾਇਆ ਨਾ ਪਾਇਓ। ਤੇ ਜੇ ਮੇਰਾ ਵੀਰ ਮੈਂ ਸਿਰ ਮੱਥੇ, ਜਿੱਤਾਂ ਹਾਰਾਂ ਜਿਹੜੀਆਂ ਉਹ ਪ੍ਰਮਾਤਮਾ ਦੇ ਵੱਸ ਹੁੰਦੀਆਂ, ਪਰ ਮੈਂ ਮੇਰਾ ਵੀਰ ਮੈਨੂੰ ਇੰਨਾ ਕੁ ਫਖਰ ਹੈਗਾ, ਮੈਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਮਾਣ ਆ। ਮੈਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਣੀ ਹੈ। ਮੈਂ ਲੋਕਾਂ ਨੂੰ ਕੋਈ ਰਾਜਨੀਤੀ ਖੇਡ ਕੇ ਵੋਟ ਨਹੀਂ ਮੰਗਣੀ। ਮੈਂ ਲੋਕਾਂ ਨੂੰ ਕੰਮ ਕਰਕੇ ਦੇਣੇ ਔਰ ਹਲਕੇ ਦੀ ਤਰੱਕੀ ਕਰਾਉਣੀ ਹੈ, ਬਸ ਉਹ 'ਤੇ ਆਪਾਂ ਵੋਟ ਮੰਗਣੀ।
ਚੇਅਰਮੈਨ ਵੀ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਕਿਸਾਨਾਂ ਦੇ ਵੱਲੋਂ, ਤਾਂ ਕੀ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ? ਪਿਛਲੇ ਦਿਨਾਂ ਤੋਂ ਜਿਹੜੀ ਭਾਜਪਾ ਦੇ ਵੱਲੋਂ ਇੱਕ ਸੂਬਾ ਸਰਕਾਰ ਤੇ ਗੱਲ ਸੁੱਟੀ ਜਾ ਰਹੀ ਹੈ ਅਤੇ ਆਪੋਜੀਸ਼ਨ ਵੀ ਸੂਬਾ ਸਰਕਾਰ ਤੇ ਗੱਲ ਸੁੱਟਦੀ, ਕਿਵੇਂ ਵੇਖਦੇ ਹੋ ਜੀ?
ਮੇਰੇ ਵੀਰ, ਸੂਬਾ ਸਰਕਾਰ ਨਾਲ ਭਰਾ ਕੇ ਕਿਸਾਨ ਭਰਾ ਦੀ ਲੜਾਈ ਨਹੀਂ। ਤੁਸੀਂ ਜਿੰਨੀਆਂ ਮੰਗਾਂ ਵੇਖ ਲਓ, ਕਦੀ ਪੜ੍ਹ ਕੇ ਵੇਖ ਲਓ। ਸੂਬਾ ਸਰਕਾਰ ਜਿਹੜੀ ਹੈ, ਸੂਬਾ ਸਰਕਾਰ ਕੋਲ ਤੇ ਉਹ ਜਿਹੜੀ ਐਮਐਸਪੀ ਉਹ ਸੈਂਟਰ ਨੇ ਦੇਣੀ ਹੈ। ਸੂਬਾ ਸਰਕਾਰ ਕੋਲ ਜਿਹੜੀਆਂ ਕਿਸਾਨ ਭਰਾਵਾਂ ਨੇ ਮੰਗਾਂ ਰੱਖੀਆਂ ਸੀ, ਉਹ ਸੀਐਮ ਸਾਹਿਬ ਨੇ ਲਗਭਗ ਪੂਰੀਆਂ ਕਰਤੀਆਂ। ਝੋਨੇ ਦੀ ਭਰਾਵਾਂ ਨੇ ਮੰਗ ਰੱਖੀ ਸੀ ਥੋੜ੍ਹਾ ਲੇਟ ਕਰੋ, ਉਹ ਵੀ ਲੇਟ ਕਰਾਤਾ ਕਿ 1 ਤਰੀਕ ਨੂੰ ਲਾਵਾਂਗੇ। ਜਿਹੜੀ ਵੀ ਡਿਮਾਂਡ ਕਿਸਾਨ ਭਰਾ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਗਏ ਆ, ਉਹ ਸੀਐਮ ਸਾਹਿਬ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਮੰਨ ਚੁੱਕੇ ਆ। ਜਿਹੜੀਆਂ ਵੀ ਲੜਾਈ ਆ ਉਹ ਸੈਂਟਰ ਨਾਲ ਆ, ਅਸੀਂ ਵੀ ਕਿਸਾਨਾਂ ਦੇ ਨਾਲ ਆ ਔਰ ਸੈਂਟਰ ਤੋਂ ਮੰਗਾਂ। ਨਸ਼ੇ ਦੇ ਸੌਦਾਗਰਾਂ ਨੂੰ ਵੀਰੇ ਇਹੋ ਹੀ ਮੈਸੇਜ ਆ ਕਿ ਬੰਦੇ ਦੇ ਬਣ ਜਾਓ ਪੁੱਤ, ਕਿਸੇ ਨੇ ਲਿਹਾਜ਼ ਨਹੀਂ ਜੇ ਕਰਨਾ, ਤੁਹਾਡੇ ਘਰ ਢਹਿਣਗੇ। ਜਾਂ ਤਾਂ ਮਾੜੇ ਕੰਮ ਛੱਡ ਕੇ ਤੌਬਾ ਕਰ ਜਾਓ ਤੇ ਨਹੀਂ ਤੇ ਫਿਰ ਜੇਲ੍ਹ।
ਖੇਮਕਰਨ ਹਲਕੇ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤੇ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਸਾਡੇ ਨਾਲ ਮੌਜੂਦ ਨੇ। ਅੱਜ ਹਲਕੇ ਦੇ ਵਿੱਚ ਸ਼ਮੂਲੀਅਤ ਵੀ ਕੀਤੀ ਹੈ ਬਹੁਤ ਸਾਰੇ ਲੋਕਾਂ ਦੇ ਵੱਲੋਂ, ਤਾਂ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਗਿਆ ਤੇ ਨੀਂਹ ਪੱਥਰ ਵੀ ਰੱਖੇ ਗਏ ਨੇ। ਗੱਲਬਾਤ ਕਰ ਲੈਂਦੇ ਆ ਧੁੰਨ ਸਾਹਿਬ ਦੇ ਨਾਲ। ਧੁੰਨ ਸਾਹਿਬ, ਸਭ ਤੋਂ ਪਹਿਲਾਂ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, thank you.
ਜੀ ਧੁੰਨ ਸਾਹਿਬ, ਸ਼ੁਰੂਆਤ ਇੱਥੋਂ ਕਰ ਲੈਂਦੇ ਆ। ਕਹਿੰਦੇ ਕਿ ਜਿਹੜਾ 5 ਕਰੋੜ ਰੁਪਈਆ ਇਕੱਲੇ ਇਕੱਲੇ ਐਮਐਲਏ ਨੂੰ ਮਿਲਣਾ, ਆਪੋਜੀਸ਼ਨ ਕਹਿੰਦੀ ਹੈ ਇੰਨੇ ਤੇ ਅਸੀਂ ਇੱਕੋ ਪਿੰਡ ਤੇ ਲਾ ਦਿੰਦੇ ਸੀ, ਕਿਵੇਂ ਵੇਖਦੇ ਹੋ ਜੀ?
ਮੇਰੇ ਵੀਰ, ਇਹ ਜਿਹੜਾ 5 ਕਰੋੜ ਆ, ਉਹਨਾਂ ਨੂੰ ਕਹੋ ਵੀ ਇਹ 5 ਕਰੋੜ ਸਿਰਫ ਐਮਐਲਏ ਨੂੰ ਇਸ ਕਰਕੇ ਦਿੱਤਾ ਵਾ ਕਿ ਜਦੋਂ ਪਿੰਡਾਂ ਵਿੱਚ ਜਾਂਦੇ ਆ, ਕੋਈ ਬੱਚਾ ਜਿਹੜਾ ਉਹ ਸਪੋਰਟਸ ਦਾ ਸਮਾਨ ਮੰਗਦਾ ਵਾ, ਕੋਈ ਬੱਚਾ ਲਾਇਬ੍ਰੇਰੀ, ਕਈ ਭੈਣ ਭਰਾ ਡਿਮਾਂਡ ਕਰਦੇ ਆ, ਇਹ ਉਹਨਾਂ ਕੰਮਾਂ ਲਈ ਪੈਸੇ ਆ।
ਜੀ।
ਤੇ ਜਿਹੜੀ ਕਰੋੜਾਂ ਦੀ ਗੱਲ ਕਰਦੇ, ਮੈਂ 7 ਕਰੋੜ ਰੁਪਈਆ ਇਕੱਲੇ ਰਾਜੋਕੇ ਪਿੰਡ ਲਾਤਾ, ਉਹ ਕਿੱਥੋਂ ਆਇਆ? ਆ ਰਾਜੋਕੇ ਵਾਲੇ ਖੜ੍ਹੇ ਆ, 7 ਕਰੋੜ ਰੁਪਈਆ ਇਕੱਲੇ ਰਾਜੋਕੇ ਪਿੰਡ 'ਚ ਲਾਤਾ, ਉਹ ਕਿੱਥੋਂ ਆਏ ਆ?
ਇਸ ਕਰਕੇ ਵੀਰੇ ਉਹਨਾਂ ਨੂੰ ਕੋਲ ਹੁਣ ਗੱਲ ਕੋਈ ਹੈਗੀ ਨਹੀਂ। ਤੁਸੀਂ ਮੈਨੂੰ ਇੱਕ ਗੱਲ ਦੱਸੋ ਜੀ, ਜੇ ਵੀਰੇ ਉਹ ਵਿਰੋਧੀਆਂ ਨੇ ਕੰਮ ਕੀਤੇ ਹੁੰਦੇ ਭਰਾਵਾ, 50 ਕਿਲੋਮੀਟਰ ਤੁਸੀਂ ਮੇਰੇ ਉਦਣ ਦੇ ਹੀ ਨਾਲ ਜੇ, 50 ਕਿਲੋਮੀਟਰ ਸੜਕਾਂ ਮੈਂ ਆਹ ਨੀਂਹ ਪੱਥਰ ਰੱਖਣ ਲੱਗਾ ਵਾਂ, 100 ਕਿਲੋਮੀਟਰ ਦੀ ਅਜੇ ਹੋਰ ਡਿਮਾਂਡ ਆ, ਤੇ ਉਹ ਕਿੱਥੇ ਕੰਮ ਕਰਦੇ ਰਹੇ? ਰਾਤ ਸੁੱਤੇ ਪਏ ਹੀ ਕੰਮ ਕਰੀ ਗਏ ਆ। ਉਹਨਾਂ ਨੇ ਕਿੱਥੇ ਕੰਮ ਕੀਤੇ ਆ? ਜੇ ਉਹਨਾਂ ਨੇ ਸੜਕਾਂ ਬਣਾਈਆਂ ਹੁੰਦੀਆਂ, ਮੈਨੂੰ ਕੀ ਲੋੜ ਸੀ ਆਹ ਜੱਬ ਕਰਨ ਦੀ? ਇਸ ਕਰਕੇ ਮੇਰਾ ਵੀਰ, ਉਹਨਾਂ ਨੇ ਕੋਈ ਕੰਮ ਨਹੀਂ ਕੀਤੇ। ਹੁਣ ਇਹ ਆ ਵੀ ਉਹਨਾਂ ਨੂੰ ਸੁਪਨੇ 'ਚ ਵੀ ਧੁੰਨ ਦਿਖਦਾ ਰਾਤ ਨੂੰ, ਉਹਨਾਂ ਨੂੰ ਡਰਾਉਂਦਾ ਵਾ ਰਾਤ ਨੂੰ, ਕਿਉਂਕਿ ਉਹ ਮਾਰਦੇ ਸੀ ਝੂਠ। ਉਹ ਨੀਂਹ ਪੱਥਰ ਵੀ ਜਦੋਂ ਇੱਥੇ ਮੈਂ ਤੁਹਾਨੂੰ ਕਿੰਨੇ ਵਿਖਾ ਦੇਣਾ ਵਾ, ਸੁੱਟ ਕੇ ਢੇਰੀ ਬਜਰੀ ਦੀ ਨੀਂਹ ਪੱਥਰ ਰੱਖ ਕੇ ਗਾਂਹ ਜਾਂਦੇ, ਮੁੜ ਕੇ ਕੌਣ ਪੁੱਛਦਾ ਸੀ? ਜਿਹੜਾ ਨੀਂਹ ਪੱਥਰ ਰੱਖਾਂਗੇ, ਜੇ ਸੜਕ ਨਾ ਬਣੀ ਹੋਊਗੀ ਤੇ ਸਿਆਸਤ ਛੱਡ ਦੂੰ ਮੇਰਾ ਵੀਰ। ਜਿਹੜਾ ਨੀਂਹ ਪੱਥਰ ਰੱਖ ਕੇ ਜਾਊਂਗਾ, ਸੜਕ ਨਾ ਬਣੂਗੀ, ਰਾਜਨੀਤੀ ਛੱਡ ਦੂੰ।
ਕਿੰਨੇ ਲੋਕਾਂ ਨੇ ਸ਼ਮੂਲੀਅਤ ਕੀਤੀ ਅੱਜ ਆਮ ਆਦਮੀ?
ਅੱਜ ਵੀਰੇ ਮੇਰੇ ਖਿਆਲ ਆ, ਮੈਨੂੰ ਤੇ ਲੱਗਦਾ ਸਾਰਾ ਰਾਜੋਕੇ ਪਿੰਡ ਹੀ ਆ ਗਿਆ। ਅੱਜ ਮੇਰਾ ਵੀਰ 160 ਦੀ ਗਿਣਤੀ ਨਹੀਂ ਕਰ ਸਕੇ। ਪਰ ਇਹ ਵੀਰੇ ਲੋਕ ਮੈਨੂੰ ਕੋਈ ਸਰਵਣ ਧੁੰਨ ਦਾ ਕੋਈ ਉਹਨਾਂ ਨੂੰ ਚੰਮ ਨਹੀਂ ਚੰਗਾ ਲੱਗਦਾ। ਸਰਵਣ ਧੁੰਨ ਦੇ ਉਹਨਾਂ ਨੂੰ ਕੰਮ ਚੰਗੇ ਲੱਗਦੇ ਆ। ਮੈਂ ਲੋਕਾਂ ਦੇ ਵਿਕਾਸ ਦੀ ਗੱਲ ਕਰਦਾ, ਮੈਂ ਬੱਚਿਆਂ ਦੀ ਪੜ੍ਹਾਈ ਦੀ ਗੱਲ ਕਰਦਾ, ਮੈਂ ਸਕੂਲਾਂ ਦੀ ਗੱਲ ਕਰਦਾ। ਤੇ ਉਹ ਤਾਂ ਲੋਕ ਸਾਰੀ ਉਮਰ ਲੜਾਉਂਦੇ ਰਹੇ ਤੇ ਪਰਚਿਆਂ 'ਚੋਂ ਨਹੀਂ ਵੇਹਲ ਮਿਲਦੀ ਲੋਕਾਂ ਤੋਂ। ਜਿੱਦਣ ਦਾ ਤੁਹਾਡਾ ਭਰਾ MLA ਬਣਿਆ, ਕੋਈ ਨਜਾਇਜ਼ ਪਰਚਾ ਦੱਸ ਕੇ ਵਿਖਾਓ, ਕਿਸੇ ਨੂੰ ਲੜਾਇਆ ਹੋਵੇ ਦੱਸ ਕੇ ਵਿਖਾਓ। ਉਹ ਤੇ ਲੋਕਾਂ ਨੂੰ ਲੜਾ ਲੜੂ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਸੀ। ਅੱਜ ਮੇਰਾ ਵੀਰ ਲੋਕਾਂ ਦੇ ਰਾਜ਼ੀਨਾਮੇ ਕਰਾਈਦੇ ਆ, ਲੋਕਾਂ ਨੂੰ ਬਿਠਾਇਆ ਸ਼ਾਂਤੀ ਨਾਲ। ਖੇਮਕਰਨ ਹਲਕਾ ਇੱਕ ਸਭ ਤੋਂ ਵੱਡੀ ਮੈਂ ਆਪਦੀ ਜੇ ਪ੍ਰਾਪਤੀ ਗਿਣਦਾ ਨਾ ਮੇਰਾ ਵੀਰ, ਵਿਕਾਸ ਤਾਂ ਮੈਂ ਕਰਾਉਣਾ ਹੀ ਕਰਾਉਣਾ, ਸਭ ਤੋਂ ਵੱਡੀ ਪ੍ਰਾਪਤੀ ਇਹ ਆ, ਅੱਜ ਮੇਰੇ ਹਲਕੇ ਦੇ ਭੈਣ ਭਰਾ ਲੋਕ ਜਿਹੜੇ ਆ, ਉਹ ਸਿਰ ਜੋੜ ਕੇ ਬੈਠਣ ਲੱਗ ਪਏ। ਲੋਕਾਂ ਦੀਆਂ ਲੜਾਈਆਂ ਹਟ ਗਈਆਂ, ਲੋਕਾਂ ਦੇ ਝੂਠੇ ਪਰਚੇ ਦਰਜ ਜਿਹੜੇ ਹੁੰਦੇ ਸੀ, ਉਹ ਮੇਰੇ ਵੀਰ ਰਾਜਨੀਤੀ ਖਤਮ ਕਰਤੀ ਖੇਮਕਰਨ ਹਲਕੇ 'ਚੋਂ।
ਜੀ। ਕਾਂਗਰਸ ਪਾਰਟੀ ਕਹਿੰਦੇ ਜੋ ਵਿਕਾਸ ਸਾਡੇ ਟਾਈਮ ਤੇ ਹੋਇਆ, MLA ਸਰਦਾਰ ਸਰਵਣ ਸਿੰਘ ਧੁੰਨ ਪਰਚਿਆਂ ਦੀ ਰਾਜਨੀਤੀ, ਲੜਾਈ ਝਗੜੇ ਦੀ ਰਾਜਨੀਤੀ, ਇਸ ਰਾਜਨੀਤੀ ਵਿੱਚ ਕਿਹੋ ਜਿਹਾ ਵਿਸ਼ਵਾਸ ਰੱਖਦੇ ਨੇ, ਦੱਸਿਓ ਜ਼ਰੂਰ। ਇੱਕ ਹਰ MLA ਨੇ ਜਿਹੜੇ ਆਪਣੇ ਕੁਝ ਟੀਮ ਜਿਹੜੀ ਅੱਗੇ ਲਗਾਈ ਹੁੰਦੀ ਆ, ਉਹ ਵੀ ਕੰਮ ਕਰ ਰਹੀ, ਉਸ ਤੇ ਵੀ ਨਜ਼ਰ ਹੈ ਕਿ ਕੱਲੇ ਕੱਲੇ ਵਰਕਰ ਤੱਕ ਟੀਮ ਦੇ ਨਾਲ ਤੁਹਾਡੀ ਵੀ ਤਿੱਖੀ ਨਜ਼ਰ ਰਹਿੰਦੀ ਹੈ? ਕਈ ਵਾਰ ਵਰਕਰ ਦਾ ਉਲਾਂਭਾ ਹੁੰਦਾ, ਮੈਨੂੰ ਤਾਂ ਮੇਰਾ ਨਾ ਫੋਨ ਚੁੱਕਿਆ, ਨਾ ਮਿਲੇ ਨੇ।
ਟੀਮ ਦੇ ਵੀਰੇ ਹੁਣ ਇਹ ਆ ਵੀ ਮੈਂ ਤੇ ਆਪ ਦਾ ਢਿੱਡ ਪਾੜ ਕੇ ਹੀ ਵਿਖਾ ਸਕਦਾ ਲੋਕਾਂ ਨੂੰ, ਮੇਰੇ ਤੇ ਚੌਲ ਤੇ ਦਾਲ ਹੀ ਨਿਕਲਣੀ ਹੈ ਮੇਰਾ ਵੀਰ। ਮੈਂ ਤੇ ਲੋਕਾਂ ਵਾਂਗੂ ਠੱਗੀ ਨਹੀਂ ਕੀਤੀ, ਮੈਂ ਸਰਪੰਚੀਆਂ 'ਚ ਲੋਕਾਂ ਤੋਂ ਪੈਸੇ ਨਹੀਂ ਖਾਧੇ, ਮੈਂ ਇਹਨਾਂ ਵਾਂਗੂ ਲੋਕਾਂ ਤੋਂ ਕੰਮ ਕਰਾਉਣ ਦੇ ਪੈਸੇ ਨਹੀਂ ਲਏ। ਇੱਕ ਬੰਦਾ ਕੱਢ ਕੇ ਲਏ, ਉਦਣ ਰਾਜਨੀਤੀ ਛੱਡ ਦੂੰ। ਜਿੱਦਣ ਕੋਈ ਬੰਦਾ ਕਹਿ ਦੂਗਾ ਨਾ ਵੀ ਮੇਰੇ ਤੋਂ ਯਾਰ ਆਹ ਫਲਾਨਾ ਬੰਦਾ MLA ਦਾ ਜਾਂ MLA ਨੇ ਪੈਸੇ ਲਏ ਆ, ਮੈਨੂੰ ਉਦਣ ਆ ਜੀਂ ਮੇਰਾ ਵੀਰ, ਮੈਂ ਉਦਣ ਹੀ ਕਹੂੰਗਾ ਵੀ ਆਹ ਚੱਕੋ ਜੀ।
ਧੁੰਨ ਸਾਹਿਬ, ਮੁੱਖ ਮੰਤਰੀ ਸਾਹਿਬ ਇਹ ਬਹੁਤ ਵਧੀਆ ਇੱਕ ਗੱਲ ਕਰਦੇ ਹੁੰਦੇ ਨੇ ਕਿ ਸ਼ਮਸ਼ਾਨ ਘਾਟ ਦੀਆਂ ਜਿਹੜੀਆਂ ਕੰਧਾਂ ਨੇ, ਉਹ ਉੱਚੀਆਂ ਚੱਕਣੀਆਂ ਕਾਹਦੇ ਵਾਸਤੇ ਆ? ਕਿਉਂਕਿ ਜਿਹੜੇ ਤਾਂ ਅੰਦਰ ਆ ਉਹ ਬਾਹਰ ਨਹੀਂ ਆ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਪਰ ਇੱਥੇ ਇੱਥੋਂ ਦੇ ਨੌਜਵਾਨਾਂ ਦੀ ਇੱਕ ਡਿਮਾਂਡ, ਇੱਕ ਮੰਗ ਹੈ ਕਿ ਸਾਡਾ ਐਸਸੀ ਵੀਰਾਂ ਦਾ ਜਿਹੜਾ ਅਮਰਕੋਟ ਰੋਡ ਤੇ ਸ਼ਮਸ਼ਾਨ ਘਾਟ ਹੈ, ਉਸ ਦੀਆਂ ਕੰਧਾਂ ਜ਼ਰੂਰ ਚੁੱਕੀਆਂ ਜਾਣ, ਕਿਉਂਕਿ ਜਦੋਂ ਖੁਦਾ ਨਾ ਖਾਸਤਾ, ਰੱਬ ਨਾ ਕਰੇ, ਕੋਈ ਅੰਤਿਮ ਸੰਸਕਾਰ ਹੁੰਦਾ ਹੋਵੇ ਤਾਂ ਕਿਸਾਨਾਂ ਦੀ ਜਿਹੜੀ ਨੇੜੇ ਫਸਲ ਉਹਨੂੰ ਅੱਗ ਲੱਗਣ ਦਾ ਡਰ ਹੈ। ਕਿਵੇਂ ਵੇਖਦੇ ਹੋ ਜੀ?
ਨਹੀਂ ਵੀਰੇ, ਜਿਹੜੀ ਉਹ ਗੱਲਾਂ ਵਾ ਜੀ, ਵੇਖੋ, ਸੀਐਮ ਸਾਹਿਬ ਨੇ ਕੋਈ ਗਲਤ ਗੱਲ ਨਹੀਂ ਕੀਤੀ।
ਜੀ, ਜੀ।
ਉਹ ਕਹਿੰਦੇ ਜਿਹੜੇ ਆਪਾਂ ਵੱਡੇ ਵੱਡੇ ਜਿਹੜੇ ਛੱਤ ਲੈਂਦੇ, ਕੰਧ ਜਿਹੜੀ ਓਨੀ ਕੁ ਕੰਧ ਕਰੋ ਜਿਹਦੇ ਨਾਲ ਮਤਲਬ ਜਿਹੜੀ ਜੱਚਦੀ ਹੋਵੇ ਗੱਲ।
ਜੀ, ਜੀ, ਜੀ।
ਜਿਹੜੀ ਸ਼ਮਸ਼ਾਨ ਘਾਟ ਮਤਲਬ ਤੁਸੀਂ ਉਹਨੂੰ ਅੱਗ ਨੂੰ ਰੋਕਣ ਲਈ ਉਹ ਕਰੋ, ਕਿਉਂ ਨਹੀਂ ਕੰਮ ਕਰਨਾ? ਉੱਥੇ ਮੇਰਾ ਵੀਰ ਬਰਾਂਡੇ ਵੀ ਬਣਾ ਕੇ ਦੇਵਾਂਗੇ, ਟਾਈਲਾਂ ਵੀ ਲਾਵਾਂਗੇ, ਜਿਹੜਾ ਕੰਮ ਵੀ ਕੋਈ ਸ਼ਮਸ਼ਾਨ ਘਾਟਾਂ 'ਚ ਵੀ ਹੋਣ ਵਾਲਾ ਹੋਊਗਾ, ਉਹ ਕਰਾ ਵੀ ਰਹੇ ਔਰ ਕਰਕੇ ਵੀ ਦੇਵਾਂਗੇ।
2027 ਚ ਫਿਰ ਕਿਸ ਨਾਅਰੇ ਤੇ ਵੋਟ ਜਿਹੜੀ ਹੈ ਉਹ ਖੇਮਕਰਨ ਹਲਕੇ 'ਚ ਤੁਹਾਡੇ ਵੱਲੋਂ ਮੰਗੀ ਜਾਵੇਗੀ?
ਵੀਰੇ, ਮੇਰਾ ਇੱਕੋ ਹੀ ਨਾਅਰਾ ਵੀ ਵਿਕਾਸ। ਜੀ। ਮੇਰਾ ਕੋਈ ਦੂਜਾ ਨਾਅਰਾ ਹੀ ਨਹੀਂ। ਮੈਂ ਤਾਂ ਲੋਕਾਂ ਨੂੰ ਇੱਕੋ ਹੀ ਗੱਲ ਕਰਨੀ ਆ ਵੀ ਭਾਈ, ਜੇ ਤੇ ਮੇਰੇ ਤੁਹਾਨੂੰ ਕੰਮ ਚੰਗੇ ਲੱਗੇ ਆ ਤੇ ਮੇਰੇ ਵੀਰ ਮੈਨੂੰ ਵੋਟ ਪਾ ਦਿਓ, ਜੇ ਮੈਂ ਵਿਕਾਸ ਨਹੀਂ ਕਰਾਇਆ ਨਾ ਪਾਇਓ। ਤੇ ਜੇ ਮੇਰਾ ਵੀਰ ਮੈਂ ਸਿਰ ਮੱਥੇ, ਜਿੱਤਾਂ ਹਾਰਾਂ ਜਿਹੜੀਆਂ ਉਹ ਪ੍ਰਮਾਤਮਾ ਦੇ ਵੱਸ ਹੁੰਦੀਆਂ, ਪਰ ਮੈਂ ਮੇਰਾ ਵੀਰ ਮੈਨੂੰ ਇੰਨਾ ਕੁ ਫਖਰ ਹੈਗਾ, ਮੈਨੂੰ ਆਪਣੇ ਕੀਤੇ ਹੋਏ ਕੰਮਾਂ ਤੇ ਮਾਣ ਆ। ਮੈਂ ਆਪਣੇ ਕੰਮਾਂ ਦੇ ਆਧਾਰ ਤੇ ਵੋਟ ਮੰਗਣੀ ਹੈ। ਮੈਂ ਲੋਕਾਂ ਨੂੰ ਕੋਈ ਰਾਜਨੀਤੀ ਖੇਡ ਕੇ ਵੋਟ ਨਹੀਂ ਮੰਗਣੀ। ਮੈਂ ਲੋਕਾਂ ਨੂੰ ਕੰਮ ਕਰਕੇ ਦੇਣੇ ਔਰ ਹਲਕੇ ਦੀ ਤਰੱਕੀ ਕਰਾਉਣੀ ਹੈ, ਬਸ ਉਹ 'ਤੇ ਆਪਾਂ ਵੋਟ ਮੰਗਣੀ।
ਚੇਅਰਮੈਨ ਜੀ, ਚੇਅਰਮੈਨ ਵੀ ਜੇ ਤੁਸੀਂ ਵਿਧਾਨ ਸਭਾ ਦੇ ਵਿੱਚ ਕਿਸਾਨਾਂ ਦੇ ਵੱਲੋਂ, ਤਾਂ ਕੀ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦੇ? ਪਿਛਲੇ ਦਿਨਾਂ ਤੋਂ ਜਿਹੜੀ ਭਾਜਪਾ ਦੇ ਵੱਲੋਂ ਇੱਕ ਸੂਬਾ ਸਰਕਾਰ ਤੇ ਗੱਲ ਸੁੱਟੀ ਜਾ ਰਹੀ ਹੈ ਅਤੇ ਆਪੋਜੀਸ਼ਨ ਵੀ ਸੂਬਾ ਸਰਕਾਰ ਤੇ ਗੱਲ ਸੁੱਟਦੀ, ਕਿਵੇਂ ਵੇਖਦੇ ਹੋ ਜੀ?
ਮੇਰੇ ਵੀਰ, ਸੂਬਾ ਸਰਕਾਰ ਨਾਲ ਭਰਾ ਕੇ ਕਿਸਾਨ ਭਰਾ ਦੀ ਲੜਾਈ ਨਹੀਂ। ਤੁਸੀਂ ਜਿੰਨੀਆਂ ਮੰਗਾਂ ਵੇਖ ਲਓ, ਕਦੀ ਪੜ੍ਹ ਕੇ ਵੇਖ ਲਓ। ਸੂਬਾ ਸਰਕਾਰ ਜਿਹੜੀ ਹੈ, ਸੂਬਾ ਸਰਕਾਰ ਕੋਲ ਤੇ ਉਹ ਜਿਹੜੀ ਐਮਐਸਪੀ ਉਹ ਸੈਂਟਰ ਨੇ ਦੇਣੀ ਹੈ। ਸੂਬਾ ਸਰਕਾਰ ਕੋਲ ਜਿਹੜੀਆਂ ਕਿਸਾਨ ਭਰਾਵਾਂ ਨੇ ਮੰਗਾਂ ਰੱਖੀਆਂ ਸੀ, ਉਹ ਸੀਐਮ ਸਾਹਿਬ ਨੇ ਲਗਭਗ ਪੂਰੀਆਂ ਕਰਤੀਆਂ। ਝੋਨੇ ਦੀ ਭਰਾਵਾਂ ਨੇ ਮੰਗ ਰੱਖੀ ਸੀ ਥੋੜ੍ਹਾ ਲੇਟ ਕਰੋ, ਉਹ ਵੀ ਲੇਟ ਕਰਾਤਾ ਕਿ 1 ਤਰੀਕ ਨੂੰ ਲਾਵਾਂਗੇ। ਜਿਹੜੀ ਵੀ ਡਿਮਾਂਡ ਕਿਸਾਨ ਭਰਾ ਮੁੱਖ ਮੰਤਰੀ ਸਾਹਿਬ ਕੋਲ ਲੈ ਕੇ ਗਏ ਆ, ਉਹ ਸੀਐਮ ਸਾਹਿਬ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਮੰਨ ਚੁੱਕੇ ਆ। ਜਿਹੜੀਆਂ ਵੀ ਲੜਾਈ ਆ ਉਹ ਸੈਂਟਰ ਨਾਲ ਆ, ਅਸੀਂ ਵੀ ਕਿਸਾਨਾਂ ਦੇ ਨਾਲ ਆ। ਔਰ ਸੈਂਟਰ ਤੋਂ ਮੰਗਾਂ ਜਿਹੜੀਆਂ, ਵੇਖੋ, ਮੈਂ ਵਿਧਾਨ ਸਭਾ ਕਮੇਟੀ ਦਾ ਚੇਅਰਮੈਨ ਆ, ਔਰ ਜਿਹੜੀ ਸਰਕਾਰ ਕੀ ਕਰ ਸਕਦੀ ਕਿਸਾਨ ਭਾਈਚਾਰੇ ਦੇ, ਅਸੀਂ ਸਾਰਾ ਸਪੈਸ਼ਲ ਸੈਸ਼ਨ ਬੁਲਾ ਕੇ ਜਿਹੜਾ ਖਰੜਾ ਸੈਂਟਰ ਗੌਰਮੈਂਟ ਨੇ ਭੇਜਿਆ ਸੀ ਕਿ ਇਹ ਮੰਡੀਕਰਨ ਨੂੰ ਤੋੜਨ ਦਾ, ਤੇ ਅਸੀਂ ਉਹ ਖਰੜੇ ਨੂੰ ਰੱਦ ਕੀਤਾ ਵਾ। ਤੇ ਦੱਸੋ, ਅਸੀਂ ਕਿਸਾਨ ਭਰਾਵਾਂ ਦੇ ਨਾਲ ਨਹੀਂ? ਅਸੀਂ ਤਾਂ ਰੱਦ ਕਰਕੇ ਆਏ ਹਾਂ ਵਿਧਾਨ ਸਭਾ 'ਚੋਂ ਖਰੜਾ। ਇਸ ਕਰਕੇ ਅਸੀਂ ਆਪ ਕਿਸਾਨਾਂ ਦੇ ਪੁੱਤ ਹਾਂ, ਅਸੀਂ ਆਪ ਕਿਸਾਨਾਂ ਦੇ ਬੱਚੇ ਹਾਂ। ਅਸੀਂ ਮੇਰਾ ਵੀਰ ਕਿਸਾਨਾਂ ਦੇ ਨਾਲ ਆ, ਕਿਸਾਨ ਸਾਡੇ ਭਰਾ।
ਸਰਹੱਦੀ ਏਰੀਆ ਹੈ, ਨਸ਼ੇ ਦੇ ਸੌਦਾਗਰਾਂ ਨੂੰ ਕੀ ਮੈਸੇਜ ਹੈ?
ਨਸ਼ੇ ਦੇ ਸੌਦਾਗਰਾਂ ਨੂੰ ਵੀਰੇ ਇਹੋ ਹੀ ਮੈਸੇਜ ਆ ਕਿ ਬੰਦੇ ਦੇ ਬਣ ਜਾਓ ਪੁੱਤ, ਕਿਸੇ ਨੇ ਲਿਹਾਜ਼ ਨਹੀਂ ਜੇ ਕਰਨਾ, ਤੁਹਾਡੇ ਘਰ ਢਹਿਣਗੇ, ਤੁਹਾਡੇ ਲਈ ਜੇਲ੍ਹਾਂ 'ਚ ਜਾਣਾ ਪਊਗਾ। ਜਾਂ ਤਾਂ ਮਾੜੇ ਕੰਮ ਛੱਡ ਕੇ ਤੌਬਾ ਕਰ ਜਾਓ ਤੇ ਨਹੀਂ ਤੇ ਫਿਰ ਜੇਲ੍ਹਾਂ 'ਚ ਜਾਣ ਲਈ ਤਿਆਰ ਰਹੋ।
ਬਹੁਤ ਬਹੁਤ ਧੰਨਵਾਦ ਧੁੰਨ ਸਾਹਿਬ ਸਾਡੇ।
Thank you.
ਸੋ ਇਹ ਸਨ MLA ਸਰਦਾਰ ਸਰਵਣ ਸਿੰਘ ਧੁੰਨ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਹੈ ਅਤੇ ਹਲਕੇ ਦੇ ਵਿੱਚ ਅੱਜ ਉਹਨਾਂ ਨੇ ਵੱਖ-ਵੱਖ ਥਾਵਾਂ ਤੇ ਨੀਂਹ ਪੱਥਰ ਵੀ ਰੱਖੇ, ਤਾਂ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ ਉਹਨਾਂ ਜਵਾਬ ਵੀ ਦਿੱਤਾ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।